ਗੱਲਾਂ ਤੂੰ ਮੇਰੀਆਂ ਸਾਰੀਆਂ ਸੁਣ ਲਈਆਂ। ਇਹ ਗੱਲ ਜੇ ਵੀ ਕਈ ਵਾਰੀ ਹੋ ਗਿਆ ਨਾ ਇਹ ਕੰਮ, ਇਹ ਵੀਡੀਓ ਕੱਟ ਕੇ ਆਪਦੇ ਕੋਲੇ ਸਾਂਭ ਕੇ ਰੱਖੀ, ਚਲਾ ਦੀ ਮੇਰਾ ਵੀਰ ਬਣ ਕੇ।
ਹੂੰ।
ਮੇਰੇ ਤੇ ਬਹੁਤ ਵੱਡਾ ਟਰੈਪ ਲੱਗਿਆ ਹੋਇਆ। ਬੜਾ ਪਾਣੀ ਲਿਆ ਕੇ ਦੇ ਰਾਜੂ ਛੋਟੇ ਭਾਈ।
ਹੂੰ।
ਮੇਰੇ ਤੇ ਟਰੈਪ ਹੁਣ ਇਹ ਲੱਗਿਆ ਹੋਇਆ, ਜਿਹੜੀਆਂ ਸਾਰੀਆਂ ਚੀਜ਼ਾਂ ਨੇਗੀਆਂ, ਮੈਨੂੰ ਪਿਛਲੇ ਸਮੇਂ ਦੇ ਵਿੱਚ ਮੈਂ ਜੇਲ੍ਹ ਕੱਟ ਕੇ ਆਇਆ।
ਹੂੰ।
ਜੇਲ੍ਹ ਗਿਆ ਮੈਂ, ਮੈਨੂੰ ਸਰਕਾਰ ਨੇ ਮੇਰੇ ਤੇ ਕੁੱਟਿਆ, ਮੈਨੂੰ ਮਾਰਿਆ, ਬਹੁਤ ਕੁਝ ਕੀਤਾ। ਮੈਨੂੰ ਇਹ ਚੀਜ਼ ਕਹੀ ਵੀ ਤੂੰ ਹਾਂ ਹਾਂ, ਐਸਟੀ ਐਕਟ ਲੱਗਿਆ।
ਇਹ ਪਰਚੇ 'ਚ? ਐਸਸੀ ਐਕਟ
ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਸੀਗਾ ਵੀ ਮੇਰੇ ਚੱਲ ਮੈਂ ਕਹਿਣਾ ਵੀ ਮੈਂ ਬੋਲਿਆ, ਤੁਹਾਡੀ ਗੱਲ ਇਹ ਚੀਜ਼ ਮੰਨ ਲੈਣਾ। ਮੈਂ ਪਹਿਲੀ ਗੱਲ ਤਾਂ ਇਹ ਚੀਜ਼ ਦਾ ਸਬੂਤ ਪਤਾ ਕਰੋ ਵੀ ਮੇਰਾ ਤਾਂ ਐਸਟੀ ਐਕਟ ਬਣਦਾ ਕਿੱਥੇ ਆ, ਮੈਂ ਕੀ ਬੋਲਿਆ ਹਨਾ। ਤੁਹਾਡੇ ਮੁਤਾਬਕ ਕਹਿਣੇ ਵੀ ਮੇਰਾ ਤਾਂ ਐਸਟੀ ਐਕਟ ਬਣਦਾ, ਮੇਰਾ ਭਰਾ ਦਾ ਕਿਵੇਂ ਪਰਚੇ ਚ ਨਾਮ ਦਿੱਤਾ ਯਾਰ, ਉਹਦਾ ਕੋਈ ਵੀਡੀਓ 'ਚ ਕੋਈ ਲੈਣ ਦੇਣ ਨਹੀਂ ਹੈਗਾ, ਉਦੋਂ ਵੱਡਾ ਧੱਕਾ ਕੀ ਹੋਊਗਾ।
ਹੂੰ।
ਚੱਲ ਉਹਨੇ ਮੇਰੇ ਤੇ ਪਰਚਾ ਪਾਤਾ, ਸਾਰਾ ਕੁਝ ਕਰਤਾ। ਕਹਿੰਦੇ ਵੀ ਸਰਕਾਰ ਦੇ ਜਿਹੜੇ ਲੀਡਰ ਨੇਗੇ, ਪ੍ਰਸ਼ਾਸਨ, ਕਹਿੰਦੇ ਤੂੰ ਭਗਵੰਤ ਮਾਨ ਦੇ ਬਹੁਤ ਖਿਲਾਫ ਬੋਲਿਆ, ਐਵੇਂ ਕੀਤਾ ਜਾਓ ਕੀਤਾ, ਤੂੰ ਮਾਫੀ ਮੰਗ।
ਹੂੰ।
ਮੈਂ ਕਿਹਾ ਮੈਂ ਨਹੀਂ ਮਾਫੀ ਮੰਗਦਾ, ਜਿਹੜਾ ਕੁਝ ਕਰਨਾ ਕਰ ਦੋ। ਮੈਨੂੰ ਕੁੱਟਿਆ ਇਹਨਾਂ ਨੇ, ਸਾਰਾ ਕੁਝ ਕੀਤਾ। ਚੱਲ ਇਸ ਤੋਂ ਬਾਅਦ ਕੀ ਹੋਇਆ, ਜਿਹੜਾ ਮੇਰੇ ਤੇ ਇਹਨਾਂ ਨੇ ਸਾਰਾ ਖਾਤੇ ਕੂਤੇ ਮੇਰੇ ਸਾਰੇ ਬੰਦੇ ਲਿੰਕ ਵਾਲੇ ਸਾਰੇ ਕੁਝ ਚੱਕ ਲਿਆ।
ਹੂੰ।
ਇਹਨਾਂ ਨੇ ਦੇਖਿਆ ਵੀ ਭਾਨਾ ਕੋਈ ਬਾਹਲੀ ਵੱਡੀ ਕਮਾਈ ਕਰਦਾ, ਕਈ ਏਜੰਟਾਂ ਨੂੰ ਚੱਕ ਲਿਆ। ਦੱਸੋ ਭਾਨਾ ਨੇ ਤੁਹਾਡੇ ਤੋਂ ਪੈਸੇ ਲੈਤੇ ਨੇ? ਕਹਿੰਦੇ ਨਹੀਂ ਲੈਤੇ। ਕਹਿੰਦੇ ਅਸੀਂ ਕੋਈ ਝੂਠੀ ਗੱਲ ਕਹੀਏ? ਕਹਿੰਦੇ ਜੇ ਸਾਡਾ ਝੂਠਾ ਤੁਸੀਂ ਬੁਲਾ ਵੀ ਲਿਆ, ਕਹਿੰਦੇ ਸਾਨੂੰ ਸਬੂਤ ਤਾਂ ਕਿਤੇ ਨਾ ਕਿਤੇ ਦੇਣਾ ਹੀ ਪਊ।
ਹੂੰ।
ਅਸੀਂ ਅੱਕੇ ਤਾਂ ਕਹਿੰਦੇ ਉਹ ਤੋਂ ਹੋਏ ਆ ਪੂਰੇ, ਪਰ ਕਹਿੰਦੇ ਸਾਡੇ ਤੋਂ ਕੋਈ ਲੈਤੇ ਨਹੀਂ ਹੈਗਾ ਕਿਸੇ, ਸਾਰਿਆਂ ਉਹਨਾਂ ਨੇ ਸਾਰਾ ਕੁਝ ਖੰਗਾਲ ਕੇ ਮੇਰਾ ਦੇਖ ਲਿਆ।
ਹੂੰ। ਹੂੰ।
ਚਲੋ ਪਹਿਲਾਂ ਤਾਂ ਮੈਨੂੰ ਉਹਨੇ ਦੋ ਦਿਨ ਵੜਿਆਇਆ, ਫਿਰ ਇਹਨਾਂ ਨੇ ਮੈਨੂੰ ਦੋ ਦਿਨ ਕੁੱਟਿਆ ਸੀ ਦੇ ਵਿੱਚ, ਠੀਕ ਹੈ। ਫਿਰ ਇਸ ਤੋਂ ਬਾਅਦ ਦੋ ਦਿਨ ਮੈਨੂੰ ਫੇਰ ਵੜਾਇਆ। ਦੇਖੋ ਚੱਲ ਜਿਹੜਾ ਕੁਝ ਹੋਣਾ ਸੀ ਹੋ ਗਿਆ, ਤੇਰੀ ਚਾਰ ਦਿਨ ਥੋੜੀ ਜ਼ਬਾਨ ਤੋਂ ਤੇਰੀ ਆਹ ਹੋ ਜੂਗੀ, ਠੀਕ ਆ, ਤੂੰ ਬਾਹਰ ਜਾ ਕੇ ਕੁਝ ਬੋਲੀ ਨਾ, ਹੁਣ ਤੈਨੂੰ ਫਿਰ ਜੇਲ੍ਹ ਭੇਜ ਦਿਆਂ।
ਹੂੰ।
ਰਿਮਾਂਡ ਖਤਮ ਹੋ ਗਿਆ। ਇਸ ਤੋਂ ਬਾਅਦ ਮੈਨੂੰ ਇਹਨਾਂ ਨੇ ਫਿਰ ਪੂਰਾ ਜ਼ੋਰ ਲਾਇਆ, ਫਿਰ ਇਹਨਾਂ ਨੇ ਮੈਨੂੰ ਜ਼ੋਰ ਲਾਇਆ ਵੀ ਤੂੰ ਬਾਹਰ ਜਾ ਕੇ ਮੀਡੀਆ 'ਚ ਕੁਝ ਬੋਲਣਾ ਨਹੀਂ, ਵੀ ਤੂੰ ਇਹ ਗੱਲ ਕਹੇਂਗਾ ਵੀ ਚੱਲ ਜੋ ਕੁਝ ਹੋਣਾ ਸੀ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਕਈ ਮੁੰਡੇ ਤੇ ਪਰਚੇ ਪਾਏ ਸੀ ਨਾ, ਉਹਨਾਂ ਨੇ ਜਾ ਕੇ ਮਾਫੀਆਂ ਮੰਗੀਆਂ ਨਹੀਂ।
ਹੂੰ। ਹੂੰ।
ਸਰਕਾਰ ਤਾਂ ਬਹੁਤ ਚੰਗੀ ਆ ਜੀ, ਪਤਾ ਹੀ ਆ ਹੁਣ, ਕਿਹਾ ਨਾ ਕਿ ਨਹੀਂ। ਉਹਨੂੰ ਕਹੇ ਤੂੰ ਐ ਨਾ ਗੱਲ ਬੋਲੀ ਵੀ ਹੁਣ ਜਾ ਕੇ ਤੂੰ ਬਾਹਰ ਜਾਏਂਗਾ, ਤੈਨੂੰ ਬੇਸ਼ੱਕ ਤੈਨੂੰ ਜਿਹੜਾ ਸਾਡਾ ਬਕਾਊ ਮੀਡੀਆ ਉਹ ਤੈਨੂੰ ਨਹੀਂ ਕਵਰ ਕਰੂ, ਪਰ ਜਿਹੜਾ ਤੈਨੂੰ ਮੀਡੀਆ ਕਵਰ ਕਰਨ ਆਊ ਉਹ ਤੇਰੀ ਗੱਲ ਕਹੀ ਹੋਈ ਫੈਲੀ ਫੈਲੂ ਬਹੁਤ।
ਹੂੰ।
ਮੈਂ ਮੈਂ ਕਿਹਾ ਮੈਂ ਕਿਹਾ ਮੈਂ ਇਹਨਾਂ ਨੂੰ ਉਹ ਸਾਰਿਆਂ ਨੂੰ ਗੱਲ ਕਹਤੀ, ਮੈਂ ਕਿਹਾ ਵੀ ਨਹੀਂ ਜ਼ਮਾਨਤ ਹੁਣ ਤੁਸੀਂ ਨਾ ਹੋਣ ਦਿਓ, ਮੈਂ ਤਾਂ ਬੋਲੂੰਗਾ ਬਾਹਰ ਜਾ ਕੇ।
ਹੂੰ।
ਮੈਂ ਮੈਂ ਕਹਿਣਾ ਜੇਲ੍ਹ ਦਾ ਮੈਂ ਬਾਹਰ ਨਹੀਂ ਪੈਰ ਧਰਿਆ। ਜਿਹੜੇ ਵੀ ਇੱਕ ਦੋ ਚੈਨਲ ਵਾਲੇ ਸੀ, ਮੈਂ ਉਹਨਾਂ ਨੂੰ ਉਹ ਵੱਡਾ ਜਿਹੜਾ ਨਾ ਵੱਢਣਾ ਹੋਵੇ।
ਹੂੰ।
ਫਿਰ ਭਾਈ ਮੈਨੂੰ ਡੀਐਸਪੀ ਨੇ ਬੁਲਾ ਲਿਆ, ਐਸਐਸਪੀ ਨੇ ਬੁਲਾ ਲਿਆ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਉਹਨਾਂ ਮੇਰੀ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਗੱਲ ਵੀ ਯਾਰ ਜਾਂ ਤਾਂ ਤੁਸੀਂ ਸਿੱਧੀ ਗੱਲ ਕਹਿ ਦਿਓ ਯਾਰ ਵੀ ਮੇਰੀ ਮੇਰੀ ਗਲਤੀ ਦੱਸੋ ਕੀ ਆ। ਇਹ ਗੱਲ ਇਹ ਸਾਰਾ ਕੁਝ ਸਰਕਾਰਾਂ ਲੀਡਰ ਕੁਝ ਕਰਦੇ ਨਾਲ ਤਾਂ ਮੇਰੇ ਕੋਲੇ ਜਿਹੜੇ ਅਫਸਰ ਨੇ ਇਹ ਗੱਲ ਮੰਨ ਜਾਂਦੇ ਨੇ ਵੀ ਦੇਖੋ ਜੀ ਪੁਲਿਸ ਵਾਲੇ ਹੁਣ ਮੇਰੇ ਕੋਲੇ ਇਹ ਗੱਲ ਮੰਨਣ ਲੱਗ ਗਏ ਵੀ ਸਰਕਾਰਾਂ ਦਾ ਲੀਡਰ ਕਰਦੀ ਐ ਹੁੰਦੇ ਨੇਗੇ ਵੀ ਸਾਡੇ ਤੇ ਵੀ ਦਬਾਅ ਹੁੰਦਾ, ਸਾਨੂੰ ਸਰਕਾਰਾਂ ਦੇ ਅੰਡਰ ਚੱਲਣਾ ਪੈਂਦਾ, ਤੂੰ ਨਾ ਐ ਕਰਿਆ ਕਰ। ਜਿਹੜਾ ਹੁਣ ਅਗਲਾ ਟਰੈਪ ਕੀ ਚੱਲ ਰਿਹਾ ਵੀ ਆਹ ਇਕੱਠ ਜਿਹੜਾ ਲੀਡਰ ਜਿਹੜੇ ਆ ਲੋਕ ਇਹਦੇ ਕੋਲੇ ਆ ਰਹੇ ਨੇ, ਜਿਹੜੇ ਲੋਕ ਇਹਦੇ ਕੋਲੇ ਜਾ ਰਹੇ ਨੇਗੇ, ਇਹਦੇ ਮਸਲੇ ਤਾਂ ਫੇਰ ਹੱਲ ਕਰਾਈ ਜਾਂਦਾ।
ਹੂੰ। ਹੂੰ।
ਪੂਰੀ ਵੱਡੀ ਸਰਕਾਰਾਂ ਦੀ, ਮੈਂ ਕਹਿਣਾ ਯਾਰ ਪੰਜਾਬ ਸਰਕਾਰ ਛੱਡ ਕੇ ਹੁਣ ਤਾਂ ਸੈਂਟਰ ਸਰਕਾਰ ਦੀ ਮੇਰੇ ਤੇ ਅੱਖ ਹੈ।
ਹੂੰ।
ਇਹ ਗੱਲ ਚਲਾ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਘਟਨਾ ਵਾਪਰ ਗਈ। ਹੁਣ ਇਹੋ ਜਿਹਾ ਜਿਹੜਾ ਕਿ ਬਾਣ ਤਾਣਾ ਬਾਣਾ ਮੇਰੇ ਤੇ ਬੁਣਿਆ ਜਾ ਰਿਹਾ, ਇਹੋ ਜਿਹਾ ਤੂੰ ਬਲੇਮ ਇਹੋ ਜਿਹੇ ਕੋਈ ਮੇਰੇ ਤੇ ਕੱਢ ਕੇ ਲਿਆ ਕੇ ਲਾਉਣਗੇ।
ਹੂੰ
ਪਿਛਲੇ ਸਮੇਂ ਦੇ ਵਿੱਚ ਤਾਂ ਕੋਈ ਇਹਨਾਂ ਤੋਂ ਸਾਬਤ ਹੋਇਆ ਨਹੀਂ, ਹੁਣ ਇਹੋ ਜਿਹਾ ਕੋਈ ਬਲੇਮ ਲਾਉਣ ਨੂੰ ਫਿਰਦੇ ਨੇ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਇਹਨੂੰ ਚੁੱਪ ਕਰਾਉਣਾ।
ਹੂੰ ਹੂੰ
ਹੁਣ ਇਹੋ ਜਿਹਾ ਘਟਨਾ ਕੰਮ ਕਰਮ ਕੋਈ ਵਾਪਰ ਸਕਦਾ, ਪਰ ਹੁਣ ਗੱਲ ਜਿਹੜੀ ਕਿ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਹੁੰਦਾ ਜਾਂ ਵੀ ਇਹ ਲੋਕੋ ਇਹ ਘਟਨਾ ਜਿਹੜੀ ਵਾਪਰੂਗੀ, ਪਰ ਮੈਂ ਤੁਹਾਡੇ ਨਾਲ ਖੜਿਆ, ਤੁਸੀਂ ਦੇਖਦੇ ਮੇਰੇ ਨਾਲ ਕਿੰਨਾ ਖੜ ਸਕਦੇ ਹੋ।
ਹੂੰ
ਪਰ ਮੈਨੂੰ ਲੱਗਦਾ ਚਲੋ ਮੈਨੂੰ ਗਿੱਲਾ ਸ਼ਿਕਵਾ ਕੋਈ ਨਹੀਂ ਹੈਗਾ, ਨਹੀਂ ਕੋਈ ਖੜਦਾ ਨਾ ਖੜਨ ਦੇ, ਕੋਈ ਗਿੱਲਾ ਸ਼ਿਕਵਾ ਨਹੀਂ, ਕੋਈ ਨਹੀਂ ਖੜੂ ਨਾ ਖੜਨ ਦੇ। ਪਰ ਇੱਕ ਚੀਜ਼ ਮੇਰੀ ਗੱਲ ਤੁਸੀਂ ਦਿਮਾਗ ਦੇ ਵਿੱਚ ਬਿਠਾ ਲਿਓ, ਇੱਕ ਚੀਜ਼ ਤੁਸੀਂ ਮੇਰੀ ਗੱਲ ਨੂੰ ਆਪਣੀ ਦਿਮਾਗ 'ਚ ਬਿਠਾ ਲਿਓ, ਭਾਨੇ ਨੇ ਸਾਡੀ ਗੱਲ ਕੀਤੀ ਸੀਗੀ, ਭਾਨਾ ਸਾਡੇ ਨਾਲ ਖੜਿਆ ਸੀਗਾ।
ਹੂੰ।
ਆ ਜਿਹੜਾ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਇਹ ਕੋਈ ਮੇਰੇ ਤੇ ਕਿਸੇ ਵੀ ਤਰ੍ਹਾਂ ਜਿਹੜਾ ਬਲੇਮ ਆ ਉਹਨੂੰ ਸਾਬਤ ਤਾਂ ਨਹੀਂ ਕਰ ਸਕਦੇ, ਪਰ ਤੁਸੀਂ ਇੱਕ ਚੀਜ਼ ਦਿਮਾਗ ਦੇ ਵਿੱਚ ਬਿਠਾ ਲਿਓ ਵੀ ਝੂਠਾ ਲਾਇਆ ਇਹਨਾਂ ਨੇ, ਅੱਜ ਤੱਕ ਤਾਂ ਸਾਬਤ ਨਹੀਂ ਕਰ ਸਕੇ।
ਹੂੰ
ਇੱਕ ਚੀਜ਼ ਨੂੰ ਦਿਮਾਗ ਦੇ ਵਿੱਚ ਬਿਠਾ ਲਿਓ ਵੀ ਇਹ ਜਿਹੜਾ ਸਰਕਾਰਾਂ ਲੀਡਰ ਕਰਦੇ ਕੀ ਨੇਗੇ।